Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਦੇਰ ਸ਼ਾਮ ਡੇਰਾ ਬਾਬਾ ਨਾਨਕ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਮਨਿਆਰੀ ਦੀ ਦੁਕਾਨ ਉੱਪਰ ਫਾਇਰਿੰਗ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਦੁਕਾਨ ਮਾਲਕ ਰਮੇਸ਼ ਚੰਦ ਨੂੰ ਪਿਛਲੇ 3 ਮਹੀਨਿਆਂ ਤੋਂ ਧਮਕੀਆਂ ਮਿਲ ਰਹੀਆਂ ਸਨ। ਦੁਕਾਨਦਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਸਮੇਂ ਰਹਿੰਦੇ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚਲਦਿਆਂ ਅੱਜ ਉਸ ਦੇ ਉੱਪਰ ਇਹ ਫਾਇਰਿੰਗ ਹੋਈ ਹੈ। ਉਹਨਾਂ ਮੰਗ ਕੀਤੀ ਹੈ ਕਿ ਇਹਨਾਂ ਆਰੋਪੀਆਂ ਨੂੰ ਜਲਦ ਕਾਬੂ ਕੀਤਾ ਜਾਵੇ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਡੇਰਾ ਬਾਬਾ ਨਾਨਕ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਹਾਂਜੀ।
ਜਿਹੜੇ ਆਏ ਅਣਪਛਾਤੇ, ਉਹ ਕਾਹਦੇ ਤੇ ਆਏ ਔਰ ਕਿੰਨੀ ਦੇਰ ਪਹਿਲਾਂ ਗੋਲੀ ਚੱਲੀ?
ਭਾਈ, ਇਸ ਚੀਜ਼ ਦਾ ਮੋਟਰਸਾਈਕਲ ਦੀ ਸਪਲੈਂਡਰ।
ਹੈ,
ਸਪਲੈਂਡਰ ਮੋਟਰਸਾਈਕਲ ਹੈ, ਨੰਬਰੋਂ ਬਗੈਰ ਆ, ਮੂੰਹ ਬੰਨੇ ਦੇ ਦੋ ਜਣੇ ਗਏ ਆ।
ਦੋ ਜਾਣੇ ਗਏ।
7:34 ਮਿੰਟ ਦਾ ਟਾਈਮ ਹੈ।
ਭਾਈ,
ਕਿੱਦਾਂ ਦਾ ਹੁਲੀਆ ਮਾੜਾ ਜਿਹਾ ਦੱਸ ਦਿਓ, ਕੀ
ਨੰਬਰ ਨੋਟ ਕੋਈ।
ਮੈਂ ਹੁਲੀਆ ਦਾ ਮੈਨੂੰ ਪਤਾ ਹੀ ਨਹੀਂ ਹੈ।
ਹੁਲੀਆ ਸੀ ਤੁਹਾਡਾ?
ਕਿਹਦੇ ਨਾਂ ਤੇ
ਭਾਈ,
ਉਹ ਲੰਘਦੇ ਹੀ ਵੇਖੇ ਕੈਮਰੇ 'ਚ ਕਿਸੇ
ਦੁਕਾਨ ਚੱਲਦੀ ਹੈ?
ਕੋਈ ਥ੍ਰੈਟ ਵੀ
ਨੇ
ਹਾਂਜੀ।
ਤੁਹਾਨੂੰ ਆਇਆ ਸੀ ਪਹਿਲਾਂ?
ਆਉਣ ਲੱਗਿਆ ਉਹਨੇ ਕਿਹਾ ਸੀ ਨਹੀਂ ਮੈਂ ਅਟੈਕ ਕਰਨਾ ਹੈ।
ਭਾਈ, ਉਹ ਆਪ ਆਉਣ ਲੱਗੇ ਨੇ।
ਕਿਦੋਂ
2 ਮਹੀਨੇ ਪਹਿਲਾਂ ਉਹਨੇ ਕਿਹਾ ਸੀ ਅਟੈਕ ਕਰਨਾ ਤੁਹਾਡੇ ਤੇ।
ਅਟੈਕ ਕਰਨਾ ਤੁਹਾਡੇ ਤੇ? ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
2 ਮਹੀਨੇ ਨਹੀਂ ਆਏ ਪਾ, 3 ਮਹੀਨੇ ਹੋ ਚੱਲੇ ਨੇ, 3 ਮਹੀਨੇ ਹੋ ਚੱਲੇ ਉਹਨੂੰ ਧਮਕੀਆਂ ਆਉਂਦੇ ਨੂੰ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ, ਨਾ ਇੱਥੇ ਨਾਕਾ ਕੋਈ ਬਾਜ਼ਾਰ 'ਚ।
ਕੋਈ ਕਾਰਵਾਈ? ਓਕੇ।
ਵੇਖੋ, ਮੇਨ ਬਾਜ਼ਾਰ ਹੈ ਡੇਰਾ ਬਾਬਾ ਨਾਨਕ ਦਾ, ਮੇਨ ਬਾਜ਼ਾਰ ਹੈ, ਇੱਥੇ ਕੋਈ ਗਸ਼ਤ ਨਹੀਂ ਹੈਗੀ ਪੁਲਿਸ ਦੀ। ਕੁਛ ਕੀ ਗੱਲ, ਸ਼ਹਿਰ ਦੇ ਬਾਹਰ ਖਾਣ ਨੂੰ ਰੱਖੀ ਹੈ।
ਕਾਹਦੀ ਦੁਕਾਨ ਹੈ? ਕਿਸ ਦੇ ਨਾਂ ਤੇ ਦੁਕਾਨ ਹੈ?
ਮਨਿਆਰੀ ਦੀ ਦੁਕਾਨ ਹੈ ਭਾਈ, ਛੋਟੀ ਜਿਹੀ ਦੁਕਾਨ ਹੈ। ਇੱਥੇ ਕਿਹੜੇ ਇੰਨੇ ਮੈਂ ਨੋਟ ਪਾਉਣ ਪਾਲਣ ਡੇ ਅਸੀਂ।
ਕਿਹਦੇ ਨਾਂ ਤੇ ਦੁਕਾਨ ਚੱਲਦੀ?
ਸੋ।
ਇਨਫੋਰਮੇਸ਼ਨ ਆਈ ਹੈ ਕਿ ਇੱਥੇ ਬਾਜ਼ਾਰ ਦੇ ਵਿੱਚ ਸ਼ਿਵਮ ਦੀ ਦੁਕਾਨ ਦੇ ਬਾਹਰ ਕੋਈ ਹਵਾਈ ਫਾਇਰ ਹੋਏ ਨੇ। ਉਹਦੇ ਸਬੰਧ 'ਚ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ। ਤੇ ਵੱਲੋਂ ਵੀ ਕੋਈ ਘਿਰਾਓ ਨਹੀਂ ਕੀਤਾ ਕਿ ਉਹ ਆਪਣੀ ਕੰਪਲੇਂਟ ਲੈ ਕੇ ਆਏ, ਉਹਨਾਂ ਦੀ ਕੰਪਲੇਂਟ ਲੈ ਲਈ ਆ ਔਰ ਜੋ ਵੀ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਏਗਾ, ਉਸ ਮੁਤਾਬਕ ਕਾਰਵਾਈ ਕੀਤੀ।
ਸੀਸੀਟੀਵੀ ਤੇ ਕੋਈ ਆਈ ਹੈ?
ਸੀਸੀਟੀਵੀ ਚੈੱਕ ਕਰ ਰਹੇ ਹਾਂ, ਦੇਖਦੇ ਹਾਂ, ਜੋ ਵੀ ਆਏਗਾ ਸਾਹਮਣੇ ਫਿਰ ਦੱਸਦੇ ਹਾਂ। 3 ਮਹੀਨੇ ਦੀ ਗੱਲ ਕਰ ਰਹੇ ਹਾਂ ਕੰਪਲੇਂਟ ਦੀ, ਉਹਦੇ ਵਿੱਚ ਆਲਰੇਡੀ FIR ਦਰਜ ਹੈ, ਉਹ 'ਚ ਦੋਸ਼ੀ ਨਾਮਜ਼ਦ ਨੇ, ਦੋਸ਼ੀ ਅਰੈਸਟ ਵੀ ਨੇ।